ਜਦੋਂ ਗੁਰੂ ਅਰਜਨ ਸਾਹਿਬ ਦੀ ਸ਼ਹਾ- ਸ਼ਹਾਦਤ ਹੁੰਦੇ ਆ ਤਾਂ ਸਾਈਂ ਮੀਆਂ ਮੀਰ ਜੀ ਨੂੰ ਕ੍ਰੋਧ ਆ ਜਾਂਦਾ ਹੈ।
ਹਾਂਜੀ।
ਤੇ ਗੁਰੂ ਸਾਹਿਬਾਨਾਂ ਦੇ ਵਿੱਚ ਇੰਨੀ ਸ਼ਕਤੀ ਸੀਗੀ ਵੀ ਬਿਨਾਂ ਹੱਥ ਚੱਕੇ, ਬਿਨਾਂ ਕੁਝ ਕੀਤੇ ਸਭ ਕੁਝ ਜਿਹੜਾ ਕਰ ਸਕਦੇ ਸੀ, ਸਭ ਕੁਝ ਖਤਮ ਵੀ ਕਰ ਸਕਦੇ ਸੀਗੇ।
ਹਾਂਜੀ, ਬਿਲਕੁਲ।
ਕਿਉਂਕਿ ਅਸੀਂ ਦੇਖਦੇ ਹਾਂ ਵੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਹੈ, ਜੇ ਆਪਾਂ ਦੇਖਦੇ ਹਾਂ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ, ਦੇਖਦੇ ਹਾਂ ਵੀ ਕਿੱਦਾਂ ਚਮਕੌਰ ਦੇ ਵਿੱਚ ਦਸ ਲੱਖ ਦੀਆਂ ਫੌਜਾਂ ਜਿਹੜੀਆਂ ਉਹਨਾਂ ਨੇ ਘੇਰਾ ਪਾਇਆ ਹੋਇਆ, ਤੇ ਗੁਰੂ ਗੋਬਿੰਦ ਸਿੰਘ ਜੀ ਕਿਸ ਤਰੀਕੇ ਨਾਲ ਉਹਨਾਂ ਨਾਲ ਜੰਗ ਲੜਦੇ ਆ, ਉਹਨਾਂ ਦੇ ਵੱਡੇ ਸਾਹਿਬਜ਼ਾਦੇ ਜਿਹੜੇ ਉੱਥੇ ਦੋ ਸ਼ਹੀਦ ਵੀ ਹੋ ਜਾਂਦੇ ਆ। ਮਤਲਬ ਚਾਹੁੰਦੇ ਤਾਂ ਆਪਣੀ ਸ਼ਕਤੀ ਹਰ ਪਾਸੇ ਉਹ ਵਰਤ ਸਕਦੇ ਸੀ।
ਹਾਂਜੀ, ਬਿਲਕੁਲ। ਤੇ ਮਹਾਰਾਜ ਦੇ ਕੋਲ ਇੰਨੀ ਸ਼ਕਤੀ ਸੀਗੀ ਕਿ ਉਹ ਆਪ ਹੀ ਪਰਮਾਤਮਾ ਦਾ ਰੂਪ ਸੀਗੇ। ਗੁਰੂ ਗੋਬਿੰਦ ਸਿੰਘ ਮਹਾਰਾਜ, ਪਰਮਾਤਮਾ ਨੇ ਉਹਨਾਂ ਨੂੰ ਭੇਜਿਆ ਸੀਗਾ। ਤੇ ਫਿਰ ਉਹਨਾਂ ਨੂੰ ਇਹ ਕਾਲ ਇਸ ਕਰਕੇ ਖੇਡ ਖਿਡਾ ਰਿਹਾ ਸੀ ਕਿਉਂਕਿ ਮਹਾਰਾਜ ਨੇ ਆਉਣ ਵਾਲਾ ਸਮਾਂ ਦੇਖ ਲਿਆ ਸੀਗਾ ਕਿ ਨਕਲੀ ਗੁਰੂ ਬਹੁਤ ਬਣ ਜਾਣਗੇ, ਤੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮਹਾਰਾਜ ਨੂੰ ਗੁਰਗੱਦੀ ਦੇਣ ਦਾ ਫੈਸਲਾ ਕੀਤਾ। ਤੇ ਕਾਲ ਇਹ ਰੋਕ ਰਿਹਾ ਸੀਗਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜੇ ਗੱਦੀ ਮਿਲ ਗਈ ਤੇ ਫਿਰ ਇਹ ਬਹੁਤ ਜ਼ਿਆਦਾ ਗੁਰਸਿੱਖ ਪ੍ਰੈਕਟੀਕਲ ਕਰ ਲੈਣਗੇ ਤੇ ਪਰਮਾਤਮਾ ਨੂੰ ਲੱਭ ਲੈਣਗੇ ਸਰੀਰ ਵਿੱਚੋਂ। ਤੇ ਫਿਰ ਉਸਨੇ ਔਰੰਗਜ਼ੇਬ ਦੇ ਰਾਹੀਂ, ਉਹਨਾਂ ਦਾ ਕਾਲਵਸ ਸੀਗਾ ਮਨ, ਉਹਨਾਂ ਦੇ ਰਾਹੀਂ ਗੁਰੂ ਮਹਾਰਾਜ ਨੂੰ ਘੇਰਾ ਪਵਾਇਆ, ਸ਼ਹੀਦੀਆਂ ਹੋਈਆਂ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਲਕ ਤੋਂ ਹੁਕਮ ਲੈ ਕੇ ਇਹ ਗੁਰਗੱਦੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦਿੱਤੀ ਹੈ, ਤਾਂ ਜੋ ਮੇਰੇ ਜਿਹੜੇ ਗੁਰਸਿੱਖ ਪਿਆਰੇ ਹੈ ਉਹ ਪ੍ਰੈਕਟੀਕਲ ਕਰਕੇ ਪਰਮਾਤਮਾ ਨਾਲ ਮਿਲਾਪ ਕਰ ਲੈਣ। ਤਾਂ ਹੀ ਮਹਾਰਾਜ ਨੇ ਦੱਸਿਆ ਨਾ ਕਿ ਇਨ ਪੁੱਤਰਨ ਕੇ ਸੀਸ ਪਰ ਬਾਰ ਦੀਏ ਸੁਤ ਚਾਰ, ਚਾਰ ਮੂਏ ਤੇ ਕਿਆ ਹੁਆ ਜੀਵਤ ਕਈ ਹਜ਼ਾਰ।
ਚਾਰ ਚਾਰ
ਉਹਨਾਂ ਨੇ ਬਿਲਕੁਲ ਵੀ ਰੋਸ ਨਹੀਂ ਕੀਤਾ, ਸ਼ਿਕਵਾ ਨਹੀਂ ਕੀਤਾ, ਕਿਉਂਕਿ ਪ੍ਰੈਕਟੀਕਲ ਸੀ। ਉਹਨਾਂ ਨੂੰ ਪਤਾ ਸੀਗਾ ਕਿ ਜਿਹੜੇ ਇਹ ਸੰਗੀ ਸਾਥੀ ਨੇ ਸਾਡੇ, ਇੱਕ ਦਿਨ ਸੰਸਾਰ ਤੋਂ ਜਾਣਾ ਹੀ ਹੈ, ਕਿਉਂਕਿ ਸਵਾਸਾਂ ਦਾ ਧਨ ਹੈ। ਜਿੰਨਾ ਤੁਹਾਡਾ ਧਨ ਹੈ ਤੁਸੀਂ ਲੈਣਾ, ਜਿੰਨਾ ਮੇਰਾ ਮੈਂ ਲੈਣਾ। ਇੱਕ ਸਵਾਸ ਵੀ ਘਟਦਾ ਨਹੀਂ, ਵੱਧਦਾ ਨਹੀਂ। ਤੇ ਮਹਾਰਾਜ ਦੱਸਦੇ ਨੇ, ਅਣਘਾਲੇ ਸਭ ਦੇ ਸਾਸ ਨੇ ਵੱਢਣ ਘਟਣ ਤਿਲ ਸਾਰ। ਇੱਕ ਤਿਲ ਜਿੰਨਾ ਵੀ ਸਵਾਸ ਵਧੇਗਾ ਨਹੀਂ, ਤਿਲ ਜਿੰਨਾ ਵੀ ਘਟੇਗਾ ਨਹੀਂ। ਇੱਕ ਖੇਡ ਹੈ, ਇੱਕ ਖੇਡ 'ਚ ਸਵਾਸ ਰਹਿੰਦੇ ਰਹਿੰਦੇ ਅਸੀਂ ਪ੍ਰਮਾਤਮਾ ਨੂੰ ਲੱਭ ਲਿਆ ਤੇ ਆਪਾਂ ਪਾਸ, ਜੇ ਆਪਾਂ ਨਹੀਂ ਲੱਭ ਸਕੇ ਤੇ ਆਪਾਂ ਫੇਲ, ਫਿਰ ਚੁਰਾਸੀ ਲੱਖ ਜੂਨ ਦਾ ਚੱਕਰ ਸਾਨੂੰ ਕੱਟਣਾ ਪਏਗਾ।
ਹੂੰ
ਇਸ ਕਰਕੇ ਗੁਰਬਾਣੀ ਗੁਰੂ ਜਿਹੜੇ ਨੇ ਉਹ ਪੂਰੇ ਸੰਸਾਰ ਦੇ ਗੁਰੂ ਨੇ। ਇੱਥੇ ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਕੋਈ ਸਿੱਖ ਨਹੀਂ, ਕੋਈ ਈਸਾਈ। ਆਪਾਂ ਸਾਰੇ ਹੀ ਉਸ ਪਰਮਾਤਮਾ ਦੇ ਬੱਚੇ ਹਾਂ, ਜਿਹਨੂੰ ਮਹਾਰਾਜ ਗੁਰਬਾਣੀ ਫਰਮਾਉਂਦੇ ਨੇ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨੋ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ।
ਪਛਾਣ ਨੂੰ ਨੂੰ ਕੇ ਬੰਦੇ।
ਆਪਾਂ ਸਾਰੇ ਹੀ ਉਸ ਪਰਮਾਤਮਾ ਦੇ ਬੱਚੇ ਹਾਂ। ਸਾਨੂੰ ਇਹ ਮੌਕਾ ਮਿਲਿਆ ਪਰਮਾਤਮਾ ਨੂੰ ਮਿਲਣ ਦਾ। ਜੇ ਆਪਾਂ ਸੰਗਤ ਕਰਕੇ ਪ੍ਰੈਕਟੀਕਲ ਕੀ ਕਰਕੇ ਪਰਮਾਤਮਾ ਤੱਕ ਪਹੁੰਚ ਗਏ, ਫਿਰ ਆਪਾਂ ਪਾਸ ਜੇ, ਨਹੀਂ ਤੇ ਫਿਰ ਸਾਨੂੰ ਇਸ ਸੰਸਾਰ ਤੋਂ ਜਾਣਾ ਪਏਗਾ। ਤੇ ਆਪਾਂ ਤੁਹਾਡੇ ਰਾਹੀਂ ਸੰਸਾਰ ਦੇ ਜੀਵਾਂ ਲਈ ਵੀ ਬੇਨਤੀ ਕਰਦੇ ਹਾਂ ਕਿ ਕੋਈ ਵੀ ਆਪਣੇ ਆਪ ਨੂੰ ਹਿੰਦੂ ਨਾ ਸਮਝੇ, ਮੁਸਲਮਾਨ ਨਾ ਸਮਝੇ, ਈਸਾਈ ਸਿੱਖ ਨਾ ਸਮਝੇ। ਅਤੇ ਜੇ ਤੁਸੀਂ ਪ੍ਰੈਕਟੀਕਲ ਕਰਨਾ ਚਾਹੁੰਦੇ ਹੋ ਤਾਂ ਇੱਥੇ ਗੁਰੂ ਘਰ ਭਾਈ ਸਾਹਿਬ ਭਾਈ ਲਖਵੀਰ ਸਿੰਘ ਉਹਨਾਂ ਨੇ, ਆਪਾਂ ਗੁਰਮੁਖਾਂ ਨੇ ਆਪਸ ਵਿੱਚ ਸੰਯੋਗ ਕਰਕੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਿਮਰਨ ਦੁਆਰਾ ਮਾਛੀਵਾੜਾ ਵਿਖੇ ਅਤੇ ਇੱਕ ਗੁਰੂ ਘਰ ਫਰੀਦਕੋਟ ਵਿਖੇ ਪ੍ਰਭ ਮਿਲਣੇ ਕਾ ਚਾਉ ਗੁਰਦੁਆਰਾ ਗੁਰੂ ਤੇਗ ਬਹਾਦਰ, ਆਪਾਂ ਉੱਥੇ ਆ ਕੇ ਸੰਗਤ ਕਰਕੇ ਪ੍ਰੈਕਟੀਕਲ ਸਿੱਖ ਕੇ ਪਰਮਾਤਮਾ ਤੱਕ ਪਹੁੰਚ ਸਕਦੇ ਹਾਂ। ਅਤੇ ਦੂਸਰਾ, ਆਪਾਂ ਜੇ ਆਪਾਂ ਨਹੀਂ ਪਹੁੰਚ ਸਕਦੇ ਤਾਂ ਆਪਾਂ YouTube 'ਤੇ ਚੈਨਲ ਹੈ ਭਾਈ ਸਾਹਿਬ ਭਾਈ ਲਖਵੀਰ ਸਿੰਘ ਫਰੀਦਕੋਟ ਵਾਲੇ, ਉਹਨਾਂ ਦੇ ਨਾਲ ਸੰਪਰਕ ਕਰਕੇ YouTube 'ਤੇ ਕਥਾ ਸੁਣ ਕੇ, ਗਿਆਨ ਲੈ ਕੇ, ਘਰ ਬੈਠ ਕੇ ਸਿਮਰਨ ਕਰਕੇ ਪ੍ਰੈਕਟੀਕਲ ਕਰਦੇ ਕਰਦੇ, ਜੇ ਆਪਾਂ ਨਹੀਂ ਆਉਣਾ ਚਾਹੁੰਦੇ ਹਾਂ, ਨਹੀਂ ਪਹੁੰਚ ਸਕਦੇ, ਕਿਸੇ ਦੀ ਮਜਬੂਰੀ ਹੁੰਦੀ ਹੈ, ਆਪਣਾ ਘਰ ਬੈਠ ਕੇ ਵੀ ਆਪਾਂ ਪਹੁੰਚ ਸਕਦੇ। ਲੇਕਿਨ ਸੰਗਤ ਵਿੱਚ ਬਹੁਤ ਹੀ ਸੌਖਾ ਹੋ ਜਾਂਦਾ। ਮਹਾਰਾਜ ਨੇ ਸੰਗਤ ਨੂੰ ਵਡਿਆਈ ਬਹੁਤ ਦਿੱਤੀ ਹੈ।
ਸੰਗਤ ਵਡਿਆਈ ਦਿੱਤੀ।
ਮਹਾਰਾਜ ਦੱਸਦੇ ਨੇ ਵੀ ਜਿਹੜੀ ਸੰਗਤ ਨੂੰ ਇੰਨੀ ਵਡਿਆਈ ਦਿੱਤੀ ਹੈ, ਮਹਾਰਾਜ ਦੱਸਦੇ ਜਿਉਂ ਬੁਲਾਓ ਤਿਉ ਬੋਲਾ ਸੁਆਮੀ, ਕੁਦਰਤ ਕਵਣ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ।
ਹੂੰ।
ਸਭ ਤੋਂ ਪਿਆਰੀ ਚੀਜ਼ ਹੈ ਸਤ ਸੰਗਤ। ਜੇ ਆਪਾਂ ਸੰਗਤ ਵਿੱਚ ਪਹੁੰਚ ਜਾਵਾਂਗੇ ਤੇ ਪਰਮਾਤਮਾ ਦੀ ਗੋਦ ਹੁੰਦੀ ਹੈ, ਉੱਥੇ ਪਰਮਾਤਮਾ ਵਿਚਰਦੇ ਆ ਪ੍ਰਤੱਖ ਰੂਪ ਵਿੱਚ। ਮਹਾਰਾਜ ਦੱਸਦੇ ਨੇ ਸਾਧ ਸੰਗਤ ਅਸਥਾਨ ਜਗਮਗ ਨੂਰ ਹੈ। ਨੂਰ ਦਾ ਮਤਲਬ ਪ੍ਰਕਾਸ਼।
ਮੈਂ ਇੱਕ ਅੰਤ ਦੇ ਵਿੱਚ ਤੁਹਾਡੇ ਕੋਲ ਇਹ ਸਵਾਲ ਪੁੱਛਣਾ ਚਾਹਾਂਗਾ, ਜਦੋਂ ਤੁਸੀਂ ਇਹ ਸਭ ਦੀ ਸ਼ੁਰੂਆਤ ਕਰ ਰਹੇ ਸੀ ਤਾਂ ਕਦੇ ਇੱਦਾਂ ਹੋਇਆ ਵੀ ਕਿਸੇ ਦੂਜੇ ਗ੍ਰਹਿ 'ਤੇ ਚਲੇ ਗਏ ਹੋਵੋ? ਕਿਉਂਕਿ ਉਦੋਂ ਤੁਸੀਂ ਕਹਿ ਰਹੇ ਹੋ ਵੀ ਹਜੇ ਸ਼ੁਰੂਆਤ ਸੀ, ਬੰਦੇ ਨੂੰ ਇੰਨੀ ਨਹੀਂ ਸਮਝ ਹੁੰਦੀ ਕਿ ਇਹੋ ਜਿਹੇ ਲੋਕ ਚੀਜ਼ਾਂ ਕਰਦੇ ਆ। ਤੁਸੀਂ ਗਏ ਸੀ ਕਦੇ ਕਿਸੇ ਦੂਜੇ ਗ੍ਰਹਿ 'ਤੇ?
ਹਾਂਜੀ, ਇਸ ਤਰ੍ਹਾਂ ਮਤਲਬ ਜਦੋਂ ਸਰੀਰ ਦੇ ਵਿੱਚੋਂ ਨਿਕਲਦਾ ਨਾ, ਆਪਾਂ ਨਿਕਲਦੇ ਜਦੋਂ ਇੱਕਦਮ ਸੂਰਜ ਦਾ ਪ੍ਰਕਾਸ਼ ਜਾਂ ਇੱਦਾਂ ਦੂਸਰੀ ਧਰਤੀ, ਇੱਦਾਂ ਜੀਵਨ ਜਦ ਸ਼ੁਰੂ ਉੱਥੇ ਕਿਸ ਕਿਸੇ ਧਰਤੀ 'ਤੇ ਕਿਸ ਤਰ੍ਹਾਂ ਦਾ ਜੀਵਨ ਹੈ, ਕਿਸ ਧਰਤੀ 'ਤੇ ਕਿਸ ਤਰ੍ਹਾਂ ਦਾ ਜੀਵਨ ਹੈ, ਅਤੇ ਉਸ ਦੇ ਵਿੱਚ ਕੀ ਹੈ ਫਿਰ ਸਰੀਰ ਨੂੰ ਵੀ ਖਿੱਚ ਪੈਣੀ ਸ਼ੁਰੂ ਹੋ ਜਾਂਦੀ। ਮਤਲਬ ਸਰੀਰ ਦੀ ਵੀ ਐਨਰਜੀ, ਜਿਹੜਾ ਮਨ ਹੈ ਨਾ, ਮਨ ਦੀ ਤਾਂ ਐਨਰਜੀ ਹੈਗੀ ਹੈਗੀ, ਪਰ ਸਰੀਰ ਦੇ ਵਿੱਚ ਵੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ। ਅਤੇ ਫਿਰ ਭਾਈ ਸਾਹਿਬ ਨੇ ਸਾਨੂੰ ਇਹ ਮਨ੍ਹਾ ਕਰ ਦਿੱਤਾ ਕਿ ਪੁੱਤਰ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਤੁਸੀਂ ਨਾਮ ਤੱਕ ਪਹੁੰਚੋ, ਜਿਹੜਾ ਤੁਹਾਡਾ ਮੇਨ ਮੋਟੋ ਹੈ, ਮਕਸਦ ਹੈ, ਅਤੇ ਨਾਮ ਨੇ ਤੁਹਾਨੂੰ ਪ੍ਰਕਾਸ਼ ਤੱਕ ਲੈ ਕੇ ਜਾਣਾ।
ਮਤਲਬ ਬ੍ਰਹਿਮੰਡ ਦੇ ਵਿੱਚ ਤੁਸੀਂ ਗਏ ਹੋਏ ਹੋ।
ਹਾਂਜੀ, ਮਤਲਬ ਉਹ ਫਿਰ ਅਲੱਗ ਸਬਜੈਕਟ ਹੋ ਜਾਂਦਾ, ਉਹਦੇ ਉਹਦੇ ਵਾਸਤੇ ਸਾਨੂੰ ਕਿਉਂ ਆਪਾਂ ਆਪਣਾ ਟਾਈਮ ਵੇਸਟ ਕਰਨਾ।
ਹੂੰ।
ਮਹਾਰਾਜ ਕਹਿੰਦੇ ਵੀ ਤੁਸੀਂ ਜਿਹੜੇ ਮਕਸਦ ਵਾਸਤੇ ਆਏ ਉਹ ਮਕਸਦ ਪੂਰਾ ਕਰੋ।
ਮਤਲਬ ਸਭ ਤੋਂ ਉੱਪਰ ਜਿਹੜਾ ਹੈ ਉਹ ਰੱਬ ਦਾ ਨਾਮ ਹੈ, ਉਹਦਾ ਪਰਮਾਤਮਾ ਦਾ ਨਾਮ ਹੈ।
ਹਾਂ, ਸਭ ਤੋਂ ਉੱਚਾ ਪਰਮਾਤਮਾ ਦਾ ਨਾਮ ਹੈ। ਹਾਂਜੀ, ਅਤੇ ਆਪਾਂ ਜਦੋਂ ਨਾਮ ਜਪਦੇ ਹਾਂ ਸਭ ਤੋਂ ਉੱਚਾ ਕੰਮ ਕਰਦੇ ਹਾਂ, ਜਿਹਨੂੰ ਮਹਾਰਾਜ ਦੱਸਦੇ ਨੇ ਪ੍ਰਭ ਕਾ ਸਿਮਰਨ ਸਭ ਤੋਂ ਉੱਚਾ।
ਹੂੰ।
ਜਦੋਂ ਆਪਾਂ ਸਿਮਰਨ ਕਰਦੇ ਹਾਂ ਸਭ ਤੋਂ ਉੱਚਾ ਕੰਮ ਕਰਦੇ ਹਾਂ।
ਹੂੰ।
ਅਤੇ ਹੋਰ ਤੁਹਾਡੇ ਰਾਹੀਂ ਆਪਾਂ ਇਹ ਬੇਨਤੀ ਕਰਦੇ ਹਾਂ ਕਿ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਲਖਵੀਰ ਸਿੰਘ ਜੀ, ਜਿਨ੍ਹਾਂ ਦਾ ਆਪਣਾ ਪ੍ਰੈਕਟੀਕਲ ਹੈ, ਦੇਖੋ, ਪੁਲਿਸ ਦੀ ਨੌਕਰੀ ਆਪਾਂ ਕਿੰਨੇ ਪੈਸੇ ਦੇ ਕੇ ਕਰਦੇ, ਤੇ ਉਹਨਾਂ ਆਪਣੀ ਨੌਕਰੀ ਵਿੱਚੇ ਛੱਡ ਕੇ ਸਾਡੇ ਵਾਸਤੇ ਉਪਰਾਲਾ ਕਰ ਰਹੇ ਨੇ।
ਹੂੰ
ਆਪਣੀ ਜ਼ਮੀਨ ਦੇ ਵਿੱਚ ਉਹਨਾਂ ਨੇ ਗੁਰੂ ਘਰ ਬਣਾਇਆ ਹੈ ਤੇ ਇੱਥੇ ਬਹੁਤ ਵਧੀਆ ਪ੍ਰਬੰਧ ਹੈ। ਜਿਹੜੇ ਜੀਵ ਕੋਲ ਸਮਾਂ ਹੈ ਉਹ ਇੱਥੇ ਰਹਿ ਵੀ ਸਕਦੇ ਨੇ। ਇੱਥੇ ਸਾਰੀ ਸੁਵਿਧਾ ਹੈ, ਖਾਣ ਪੀਣ ਦੀ, ਸੌਣ ਦੀ, ਰਹਿਣ ਦੀ, ਕਮਰੇ ਨੇ, ਹਰ ਇੱਕ ਸੁਵਿਧਾ ਇੱਥੇ ਆਪਾਂ ਬਣਾਈ ਹੈ। ਇਹ ਸਕੂਲ ਨੇ, ਇੱਥੇ ਸਕੂਲ ਦੇ ਵਿੱਚ ਆ ਕੇ ਆਪਾਂ ਆਪਣਾ ਜੀਵਨ ਦਾ ਲਾਹਾ ਲੈ ਸਕਦੇ ਹਾਂ।
ਕਿਉਂਕਿ ਅੱਜ ਕੱਲ੍ਹ ਨਵਾਂ ਕਨਸੈਪਟ ਆਇਆ ਜਤੀ ਸਤੀ ਦਾ, ਬ੍ਰਹਮਚਾਰੀ ਦਾ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਜੇ ਆਪਾਂ ਗੁਰਬਾਣੀ ਗੁਰੂ ਦੀ ਰੋਸ਼ਨੀ, ਗੁਰੂ ਦੇ ਗਿਆਨ ਵਿੱਚ ਚੱਲਾਂਗੇ ਤੇ ਮਹਾਰਾਜ ਕਹਿੰਦੇ ਸਾਨੂੰ ਜਿਹੜਾ ਜਤੀ ਸਤੀ ਦੂਸਰੇ ਹੈ ਨਾ, ਜਿਹੜੇ ਕੱਪੜੇ ਪਾ ਲੈਂਦੇ ਜਾਂ ਵਿਆਹ ਨਹੀਂ ਕਰਾਉਂਦੇ, ਉਹਨਾਂ ਦੀ ਕੋਈ ਪ੍ਰਵਾਨਗੀ ਨਹੀਂ ਗੁਰਬਾਣੀ ਵਿੱਚ। ਮਹਾਰਾਜ ਨੇ ਗ੍ਰਸਤ ਨੂੰ ਪਹਿਲ ਦਿੱਤੀ ਹੈ ਤੇ ਗ੍ਰਸਤ ਵਿੱਚ ਰਹਿ ਕੇ ਪ੍ਰਮਾਤਮਾ ਨਾਲ ਮਿਲਾਪ ਕੀਤਾ ਤੇ ਹੋਰ ਗੁਰਸਿੱਖਾਂ ਨੂੰ ਇਸ ਰਸਤੇ ਤੇ ਤੋਰ ਕੇ ਗਿਆਨ ਦੇ ਰਾਹੀਂ ਪ੍ਰਮਾਤਮਾ ਨਾਲ ਮਿਲਾਇਆ।
ਹੂੰ
ਮਹਾਰਾਜ ਗੁਰਬਾਣੀ ਵਿੱਚ ਫਰਮਾਉਂਦੇ ਨੇ, ਜਤੀ ਸਦਾਵੇ ਜੁਗਤ ਨਾ ਜਾਣੈ ਛੱਡ ਬਹੇ ਘਰ-ਬਾਰ।
ਹੂੰ
ਜਿਹੜੇ ਜਤੀ ਲੋਕ ਨੇ ਉਹ ਤਰੀਕਾ ਨਹੀਂ ਜਾਣਦੇ ਪ੍ਰਮਾਤਮਾ ਨੂੰ ਮਿਲਣ ਦਾ। ਪਰਮਾਤਮਾ ਸਰੀਰ ਵਿੱਚ ਹੈ ਤੇ ਤਰੀਕਾ ਨਹੀਂ ਜਾਣਦੇ ਤੇ ਉਹ ਬਸ ਸੰਸਾਰ ਦੀਆਂ ਜ਼ਿੰਮੇਵਾਰੀਆਂ ਤੋਂ ਭੱਜਣ ਦੇ ਲਈ ਜਤੀ ਬਣ ਜਾਂਦੇ।
ਹੂੰ
ਪਰ ਉਹਨਾਂ ਨੂੰ ਫਿਰ ਕਾਮ ਬਹੁਤ ਤੰਗ ਕਰਦਾ। ਗੁਰਬਾਣੀ ਵਿੱਚ ਦੱਸਿਆ ਵੀ ਜਿਹੜਾ ਇਹ ਕਾਮ ਹੈ ਨਾ, ਇਹਨੂੰ ਮਹਾਂਬਲੀ ਕਹਿੰਦੇ ਨੇ। ਜੇ ਸਾਡੇ ਕੋਲ ਤਰੀਕਾ ਨਹੀਂ ਹੈ, ਗੁਰੂ ਨਹੀਂ ਹੈ ਪੂਰਾ ਸਾਡਾ, ਪੂਰੇ ਤਰੀਕੇ ਨਹੀਂ ਹੈ, ਗੁਰੂ ਦਾ ਪੂਰਾ ਗਿਆਨ ਨਹੀਂ ਹੈ, ਤੇ ਆਪਾਂ ਇਹਦੇ ਜਾਲ ਵਿੱਚ ਫਸ ਜਾਵਾਂਗੇ। ਜਿਹੜਾ ਸਰੀਰ ਹੈ, ਸਰੀਰ ਦੇ ਵਿੱਚ ਹੀ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਹੈ।
ਲੋ ਮੋ ਹਕਾਰ
ਮਹਾਰਾਜ ਕਹਿੰਦੇ ਇਸ ਦੇਹੀ ਅੰਦਰ ਪੰਜ ਚੋਰ ਬਸੇ ਹੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ। ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ। ਉਹ ਜਿਹੜੇ ਪੰਜ ਚੋਰ ਹੈ ਨਾ, ਉਹ ਸਾਡਾ ਅੰਮ੍ਰਿਤ ਲੁੱਟ ਰਹੇ ਨੇ। ਜਦੋਂ ਸਾਡਾ ਅੰਮ੍ਰਿਤ ਲੁੱਟਿਆ ਜਾਂਦਾ, ਸਾਡਾ ਮਨ ਕਮਜ਼ੋਰ ਹੋ ਜਾਂਦਾ, ਫਿਰ ਉਹ ਇਸ ਤਰੀਕੇ ਵੱਲ ਚਲ ਜਾਂਦਾ, ਜਤੀਆਂ ਵੱਲ, ਸਤੀਆਂ ਵੱਲ। ਐਕਚੁਅਲੀ ਜਿਹੜਾ ਜਤੀ ਹੈ, ਜਤੀ ਉਹੀ ਹੈ ਜਿਹੜਾ ਆਪਣੀ ਘਰ ਵਾਲੀ ਤੋਂ ਇਲਾਵਾ ਹੋਰ ਕਿਸੇ ਦੇ ਨਾਲ ਵੀ ਗਲਤ ਕੰਮ ਦਾ ਵਿਚਾਰ ਵੀ ਨਹੀਂ ਲੈਂਦਾ, ਉਸ ਨੂੰ ਜਤੀ ਦੱਸਦਾ।
ਉਸ ਨੂੰ ਦਿੱਤੀ ਗਈ।
ਹਾਂ, ਗ੍ਰਸਤ ਜਿਹੜਾ ਜੀਵਨ ਹੈ ਬਹੁਤ ਸੌਖਾ, ਪਰਮਾਤਮਾ ਨੂੰ ਮਿਲਣ ਦੇ ਲਈ ਬਹੁਤ ਹੀ ਸੌਖਾ।
ਹੂੰ
ਦੇਖੋ ਗੁਰੂ ਪਿਆਰਿਓ, ਆਪਾਂ ਗ੍ਰਸਤੀ ਜੀਵ ਹਾਂ, ਆਪਾਂ ਆਪਣੀ ਮਰਜ਼ੀ ਨਾਲ ਖਾ ਪੀ ਸਕਦੇ ਹਾਂ, ਰਹਿ ਸਕਦੇ ਹਾਂ, ਕੁਛ ਵੀ ਲੈ ਸਕਦੇ ਹਾਂ। ਤੇ ਮਹਾਰਾਜ ਦੱਸਿਆ, ਕਹਿੰਦੇ ਹਸੰਦਿਆਂ ਨਾਨਕ ਸਤਿਗੁਰ ਭੇਟੀਐ ਪੂਰਨ ਹੋਵੈ ਜੁਗਤ।
ਹੂੰ
ਹਸੰਦਿਆਂ, ਖੇਡੰਦਿਆਂ, ਪਹਿਨੰਦਿਆਂ, ਖਵੰਦਿਆਂ ਵਿੱਚੇ ਹੋਵੈ ਮੁਕਤ।
ਹੂੰ
ਵੀ ਤੁਸੀਂ ਪਰਿਵਾਰ ਵਿੱਚ ਰਹੋ, ਪਰ ਤੁਹਾਡਾ ਜਿਹੜਾ ਸਤਿਗੁਰ ਹੈ ਉਹਦੇ ਪੂਰਾ ਗਿਆਨ ਤੁਹਾਨੂੰ ਹੋਣਾ ਚਾਹੀਦਾ, ਪੂਰੇ ਤਰੀਕੇ ਤੁਹਾਨੂੰ ਹੋਣੇ ਚਾਹੀਦੇ।
ਹੂੰ ਹੂੰ
ਪਰ ਕਿਵੇਂ ਆਪਾਂ ਜਪਣਾ ਹੈ, ਕਿਵੇਂ ਆਪਾਂ ਕਾਲ, ਜਿਹੜਾ ਕਾਲ ਹੈ ਨਾ, ਉਹ ਸਾਡੀ ਵਿਰੋਧੀ ਟੀਮ ਹੈ।
ਹੂੰ
ਮਨ ਸਾਡਾ ਇਕੱਲਾ ਹੈ, ਕਾਲ ਪੰਜ, ਇੱਕ ਪੰਜ ਸਰਦਾਰ ਨੇ।
ਹੂੰ ਹੂੰ
ਇਹ ਜਿਹੜੇ ਪੰਜ ਸਰਦਾਰ ਨੇ, ਇਹਨਾਂ ਤਰੀਕੇ ਨਾਲ ਫਸਾਉਂਦਾ ਹੈ।
ਜਿਹੜਾ ਕਾਮ ਹੈ ਨਾ ਵਾਹਿਗੁਰੂ ਜੀ, ਉਹ ਇਸ ਸਰੀਰ ਦੇ ਵਿੱਚ ਹੀ ਇਸ ਗ੍ਰਸਤੀ ਨੂੰ ਅੱਗੇ ਚਲਾਉਣ ਵਾਸਤੇ ਮਾਲਕ ਨੇ ਪੈਦਾ ਕੀਤਾ। ਜਿਹੜੇ ਪੰਜ ਸਰਦਾਰ ਨੇ, ਇਹਨਾਂ ਤੋਂ ਆਪਾਂ ਕੰਮ ਵੀ ਲੈਣਾ, ਤਰੀਕੇ ਨਾਲ ਲੈਣਾ। ਤੇ ਮਹਾਰਾਜ ਦੱਸਦੇ ਨੇ, ਕਹਿੰਦੇ ਇਸ ਦੇਹੀ ਅੰਦਰ ਬ੍ਰਹਮਾ ਵਿਸ਼ਨ ਮਹੇਸ਼ਾ ਸਭ ਔਪਤ ਜਿਸ ਸੰਸਾਰਾ। ਬ੍ਰਹਮਾ ਵਿਸ਼ਨ ਮਹੇਸ਼ ਸਰੀਰ ਦੇ ਵਿੱਚ ਹੀ ਨੇ,
ਆਪਣੇ ਸਰੀਰ ਦੇ ਵਿੱਚ ਹੀ ਬ੍ਰਹਮ ਵਿਸ਼ਨੂੰ ਮਹੇਸ਼।
ਹਾਂ ਸਰੀਰ ਦੇ ਵਿੱਚ ਹੀ, ਹਾਂਜੀ, ਬ੍ਰਹਮਾ ਵਿਸ਼ਨ ਮਹੇਸ਼ ਸਰੀਰ ਦੇ ਵਿੱਚ ਨਹੀਂ। ਜੇ ਆਪਾਂ ਜਤੀ ਬਣ ਜਾਂਗੇ ਤੇ ਤਰੀਕੇ ਪੂਰੇ ਨੇ ਸਿੱਖਾਂਗੇ, ਗ੍ਰਸਤ ਵਿੱਚ ਰਹਿ ਕੇ ਆਪਾਂ ਜਤੀ ਬਣ ਸਕਦੇ ਹਾਂ। ਆਪਾਂ ਜੋ ਗੁਰਬਾਣੀ ਕਹਿੰਦੇ ਉਹ ਜਤੀ ਬਣਨਾ, ਉਹ ਜਤੀ ਤੇ ਸਤੀ ਬਣਨਾ ਆਪਾਂ, ਨਾ ਕਿ ਜਿਹੜਾ ਆਪਾਂ ਭੇਖ ਭੇਖ ਨਹੀਂ, ਆਪਾਂ ਭੇਖ ਦੇ ਵਿੱਚ ਨਹੀਂ ਫਸਣਾ।